ਜੂਨ ਮਹੀਨੇ ਦੀ ਤਪਦੀ ਦੁਪਹਿਰ ਦੀ ਗਰਮੀ ਦੇ ਵਿੱਚ ਇੱਕ ਪਿੰਡ ਦੇ ਬਾਹਰ-ਬਾਹਰ ਪੁਲਿਸ ਦਾ ਨਾਕਾ ਲੱਗਿਆ ਹੁੰਦਾ ਤੇ ਇੱਕ ਥਾਣੇ ਦਾ ਥਾਣੇਦਾਰ ਦੋ ਨੌਜਵਾਨਾਂ ਨੂੰ ਫੜ ਕੇ ਥਾਣੇ ਲੈ ਜਾਂਦਾ ਤੇ ਜਦੋਂ ਥਾਣੇ ਲਿਜਾ ਕੇ ਉਹਨਾਂ ਤੇ ਝੂਠਾ ਪਰਚਾ ਪਾਉਣ ਦਾ ਰੋਅਬ ਮਾਰਦਾ ਤੇ ਬਾਅਦ ਦੇ ਵਿੱਚ ਪਤਾ ਲੱਗਦੀ ਹੈ ਉਸ ਨੌਜਵਾਨ ਦੀ ਸੱਚਾਈ, ਤਾਂ ਉਹ ਥਾਣੇਦਾਰ ਉਸ ਨੌਜਵਾਨ ਦੇ ਪੈਰੀਂ ਡਿੱਗ ਕੇ ਕਿਵੇਂ ਮਾਫੀਆਂ ਮੰਗਦਾ। ਇਸ ਕਹਾਣੀ ਬਾਰੇ ਆਪਾਂ ਗੱਲਬਾਤ ਕਰਾਂਗੇ। ਜੂਨ ਮਹੀਨੇ ਦੀ ਤਪਦੀ ਦੁਪਹਿਰ ਦੇ ਵਿੱਚ ਇੱਕ ਨੌਜਵਾਨ ਸੜਕ ਤੇ ਖੜ੍ਹਾ, ਉਹਦੇ ਚਿੱਟੇ ਰੰਗ ਦੀ ਗੱਡੀ ਆ ਜਿਹੜੀ ਉਹ ਖਰਾਬ ਹੋ ਚੁੱਕੀ ਆ ਤੇ ਉਹ ਗੱਡੀ ਦੇ ਬਾਹਰ ਖੜ੍ਹਾ ਗਾ। ਆਸੇ-ਪਾਸੇ ਉਹ ਨਿਗਾਹ ਮਾਰਦਾ ਵੀ ਕੋਈ ਆਵੇ ਤੇ ਮੈਂ ਲਿਫਟ ਮੰਗਾਂ, ਕਿਉਂਕਿ ਉਹਦੀ ਗੱਡੀ ਸੀ ਜਿਹੜੀ ਉਹਦਾ ਟਾਇਰ ਸੀ ਪੈਂਚਰ ਹੋ ਚੁੱਕਿਆ ਸੀ ਤੇ ਉਹ ਗੱਡੀ ਦੇ ਟਾਇਰ ਨੂੰ ਬਦਲਵਾਉਣਾ ਚਾਹੁੰਦਾ ਸੀ, ਪੈਂਚਰ ਲਵਾਉਣਾ ਚਾਹੁੰਦਾ ਸੀ, ਪਰ ਦੂਰ ਦੂਰ ਤੱਕ ਸੁੰਨਸਾਨ ਸੀ, ਕੋਈ ਵੀ ਦੁਕਾਨ ਜਾਂ ਕੋਈ ਘਰ ਨਜ਼ਰ ਨਹੀਂ ਸੀ ਆ ਰਿਹਾ। ਪਿੰਡ ਦੇ ਬਾਹਰ-ਬਾਹਰ ਖੜ੍ਹਾ ਸੀ ਤੇ ਗਰਮੀ ਇੰਨੀ ਸੀ ਕਿ ਗਰਮੀ ਦੇ ਵਿੱਚ ਉਹਦਾ ਹਾਲ ਬੇਹਾਲ ਹੋਇਆ ਪਿਆ ਸੀ। ਇੰਨੇ ਨੂੰ ਇੱਕ ਨੌਜਵਾਨ ਮੋਟਰਸਾਈਕਲ ਤੇ ਆਉਂਦਾ ਤੇ ਇਹ ਨੌਜਵਾਨ ਜਿਹਦਾ ਨਾਮ ਬਲਕਾਰ ਸਿੰਘ ਹੁੰਦਾ ਗੱਡੀ ਵਾਲੇ ਨੌਜਵਾਨ ਦਾ, ਉਸ ਮੋਟਰਸਾਈਕਲ ਵਾਲੇ ਜਵਾਨ ਨੂੰ ਹੱਥ ਦਿੰਦਾ। ਮੋਟਰਸਾਈਕਲ ਵਾਲਾ ਇੱਕ ਜਵਾਨ ਜਿਹਦੇ ਕੋਲ ਪੁਰਾਣਾ ਜਾਂ ਮੋਟਰਸਾਈਕਲ ਸੀ ਤੇ ਦਿਹਾੜੀਦਾਰ ਬੰਦਾ ਜਿਹਾ ਲੱਗਦਾ ਸੀ। ਉਮਰ ਕੋਈ ਜ਼ਿਆਦਾ ਨਹੀਂ ਸੀ, ਪਰ ਸ਼ਾਇਦ ਕਬੀਲਦਾਰੀ ਦੀਆਂ ਉਲਝਣਾਂ ਨੇ ਉਹਨੂੰ ਸਮੇਂ ਤੋਂ ਪਹਿਲਾਂ ਹੀ ਬੁੱਢਾ ਬਣਾ ਤਾ ਸੀ। ਉਹ ਨੌਜਵਾਨ ਉਸ ਸੋਹਣੇ ਸੁਨੱਖੇ ਨੌਜਵਾਨ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਰੋਕਦਾ ਤੇ ਉਹਨੂੰ ਕਹਿੰਦਾ ਵੀ ਕੀ ਹੋਇਆ ਵੀਰੇ? ਬਲਕਾਰ ਸਿੰਘ ਕਹਿੰਦਾ ਵੀ ਕੁਛ ਨਹੀਂ ਵੀਰੇ, ਟਾਇਰ ਪੈਂਚਰ ਹੋ ਗਿਆ ਗੱਡੀ ਦਾ ਤੇ ਗੱਡੀ ਆ ਰੁਕ ਗਈ ਆ, ਜੇ ਤੂੰ ਮੈਨੂੰ ਥੋੜ੍ਹੀ ਜਿਹੀ ਲਿਫਟ ਦੇ ਦੇ ਤਾਂ ਮੈਂ ਅਗਲੇ ਪਿੰਡ ਦੇ ਵਿੱਚ ਜਾ ਕੇ ਹੈ ਨਾ ਮਕੈਨਿਕ ਨੂੰ ਲੈ ਆਊਂ ਤੇ ਵੀ ਗਰਮੀ ਵੀ ਬੜੀ ਆ। ਉਹ ਨੌਜਵਾਨ ਕਹਿੰਦਾ ਵੀ ਜ਼ਰੂਰ ਵੀਰੇ, ਬਹਿ ਜਾਓ ਮੇਰੇ ਪਿੱਛੇ। ਚਲੋ ਉਹ ਮੋਟਰਸਾਈਕਲ ਦੇ ਪਿੱਛੇ ਬਹਿ ਜਾਂਦਾ ਤੇ ਗੱਲਾਂ ਕਰਦੇ ਜਾਂਦੇ ਆ। ਉਹ ਨੌਜਵਾਨ ਮੋਟਰਸਾਈਕਲ ਵਾਲਾ ਜਿਹੜਾ ਬਲਕਾਰ ਸਿੰਘ ਨੂੰ ਪੁੱਛਦਾ ਕਿ ਤੁਸੀਂ ਕਿੱਥੇ ਜਾਣਾ? ਉਹ ਕਹਿੰਦਾ ਬਸ ਮੈਂ ਦੋ ਪਿੰਡ ਲੰਘ ਕੇ ਅਗਲੇ ਪਿੰਡ ਜਾਣਾ ਤੇ ਮੈਂ ਆਪਣੇ ਮਾਂ ਪਿਓ ਨੂੰ ਮਿਲਣ ਲਈ ਬਹੁਤ ਕਾਹਲਾ ਗਾ। ਗੱਲਾਂ ਕਰਦੇ ਕਰਦੇ ਜਦੋਂ ਉਹ ਥੋੜ੍ਹੀ ਦੂਰ ਹੀ ਗਏ ਹੁੰਦੇ ਆ ਤਾਂ ਅੱਗੋਂ ਇੱਕ ਪੁਲਿਸ ਨਾਕਾ ਵੇਖ ਕੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਨੌਜਵਾਨ ਹੁੰਦਾ ਉਹ ਡਰ ਜਾਂਦਾ ਤੇ ਉਹ ਕਹਿੰਦਾ ਵੀ ਲੈ ਵੀਰੇ ਫਸ ਗਏ। ਉਹ ਕਹਿੰਦਾ ਕਿਉਂ, ਕੀ ਹੋਇਆ? ਕਹਿੰਦਾ ਤੁਹਾਨੂੰ ਦਿਖਦਾ ਨਹੀਂ ਪੁਲਿਸ ਨਾਕਾ ਲੱਗਿਆ ਹੋਇਆ? ਉਹ ਕਹਿੰਦਾ ਪੁਲਿਸ ਨਾਕਾ ਲੱਗਿਆ ਤੇ ਇਹਦੇ ਵਿੱਚ ਫਸਣ ਵਾਲੀ ਕੀ ਗੱਲ ਹੈਗੀ? ਕਹਿੰਦਾ ਤੇਰੇ ਕਾਗਜ਼ ਨਹੀਂ ਪੂਰੇ? ਕਹਿੰਦਾ ਨਹੀਂ ਵੀਰੇ, ਕਾਗਜ਼ ਤਾਂ ਪੂਰੇ ਆ, ਲਾਇਸੈਂਸ ਵੀ ਮੇਰੇ ਕੋਲ ਹੈਗਾ, ਪਰ ਇਹਨਾਂ ਦਾ ਕੀ ਪਤਾ, ਪੁਲਿਸ ਵਾਲੇ ਤਾਂ ਮੌਕਾ ਭਾਲਦੇ ਹੁੰਦੇ ਆ ਰਿਸ਼ਵਤ ਲੈਣ ਦਾ। ਉਹ ਕਹਿੰਦਾ ਐਂ ਕਿਵੇਂ ਰਿਸ਼ਵਤ, ਤੂੰ ਰਿਸ਼ਵਤ ਦੇ ਹੀ ਨਾ ਜਦੋਂ ਤੂੰ ਸਹੀ ਆ। ਕਹਿੰਦਾ ਦੇਖਿਓ ਵੀਰੇ, ਕੋਈ ਨਾ ਕੋਈ ਕਮੀ ਜ਼ਰੂਰ ਕੱਢ ਲੈਣਗੇ। ਉਹ ਕਹਿੰਦਾ ਤੁਸੀਂ ਚੱਲੋ, ਮੈਂ ਤੁਹਾਡੇ ਨਾਲ ਆ, ਤੁਸੀਂ ਫਿਕਰ ਨਾ ਕਰੋ। ਚਲੋ ਉਹ ਥੋੜ੍ਹਾ ਅੱਗੇ ਜਾਂਦੇ ਆ ਤਾਂ ਥਾਣੇਦਾਰ ਗੁਰਮੇਲ ਸਿੰਘ ਆ ਜਿਹੜਾ, ਉਹਦੇ ਹੱਥ 'ਚ ਡੰਡਾ ਹੁੰਦਾ, ਉਹ ਆਪਣੀ ਕੁਰਸੀ ਤੋਂ ਖੜ੍ਹਾ ਹੁੰਦਾ ਤੇ ਆ ਕੇ ਡੰਡੇ ਨਾਲ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਦਾ। ਜਿਹੜੇ ਦੋ ਸਿਪਾਹੀ ਹੁੰਦੇ ਆ ਉਹ ਵੀ ਸੜਕ ਦੇ ਆਸੇ-ਪਾਸੇ ਖੜ੍ਹੇ ਹੁੰਦੇ ਆ, ਉਹ ਵੀ ਹੱਥ ਕਰ ਦਿੰਦੇ ਆ।
ਚਲੋ ਇਹ ਨੌਜਵਾਨ ਆ ਜਿਹੜਾ ਮੋਟਰਸਾਈਕਲ ਰੋਕਦਾ ਤੇ ਥਾਣੇਦਾਰ ਡੰਡਾ ਇਹਦੇ ਮੋਟਰਸਾਈਕਲ 'ਤੇ ਮਾਰ ਕੇ ਕਹਿੰਦਾ ਵੀ ਸਾਈਡ 'ਤੇ ਕਰ ਲੈ ਜਵਾਨਾ ਮੋਟਰਸਾਈਕਲ। ਇਹ ਮੋਟਰਸਾਈਕਲ ਸਾਈਡ 'ਤੇ ਕਰਦਾ ਤੇ ਇਹਨੂੰ ਕਹਿੰਦਾ ਕਾਗਜ਼ ਦਿਖਾ। ਇਹ ਆਪਣੇ ਸਾਰੇ ਕਾਗਜ਼ ਕੱਢ ਕੇ ਦਿਖਾਉਂਦਾ ਤੇ ਕਾਗਜ਼ ਪੂਰੇ ਹੁੰਦੇ ਆ। ਥਾਣੇਦਾਰ ਆਸੇ-ਪਾਸੇ ਵੇਖਣ ਲੱਗਦਾ ਵੀ ਹੁਣ ਕੀ ਧਮਕੀ ਦੇਵਾਂ, ਕਿਵੇਂ ਡਰਾਵਾਂ। ਤਾਂ ਚਲੋ ਉਹਦੇ ਟਾਇਰਾਂ ਵੱਲ ਦੇਖ ਕੇ ਕਹਿੰਦਾ, ਤੈਨੂੰ ਨਹੀਂ ਪਤਾ ਤੇਰੇ ਮੋਟਰਸਾਈਕਲ ਦੇ ਟਾਇਰ ਆ ਜਿਹੜੇ ਉਹ ਘਸੇ ਹੋਏ ਆ ਤੇ ਇਹ ਟਰੈਫਿਕ ਨਿਯਮਾਂ ਦੇ ਖਿਲਾਫ ਆ, ਚੱਲ ਦੋ ਹਜ਼ਾਰ ਦਾ ਚਲਾਨ ਕੱਟੂੰ, ਨਹੀਂ ਪੰਜ ਸੌ ਰੁਪਈਆ ਕੱਢ ਤੇ ਇੱਥੋਂ ਦਫਾ ਹੋ। ਉਹ ਕਹਿੰਦਾ, ਸਰ ਮੇਰੇ ਕੋਲੇ ਪੰਜ ਸੌ ਰੁਪਈਆ ਕਿੱਥੇ ਆ, ਮੈਂ ਤਾਂ ਗਰੀਬ ਬੰਦਾ ਦਿਹਾੜੀਦਾਰ ਤੇ ਅੱਜ ਤਾਂ ਮੇਰੀ ਦਿਹਾੜੀ ਵੀ ਨਹੀਂ ਲੱਗੀ। ਉਹ ਕਹਿੰਦਾ, ਚੱਲ ਓਏ ਇਹਨਾਂ ਨੂੰ ਲੈ ਕੇ ਚੱਲ ਥਾਣੇ, ਕਹਿੰਦਾ ਫੇਰ ਇਹਨਾਂ ਦੀ ਸੁਰਤ ਟਿਕਾਣੇ ਆਊਗੀ, ਇਹਨਾਂ ਨੂੰ ਟਰੈਫਿਕ ਨਿਯਮਾਂ ਦਾ ਪਤਾ ਨਹੀਂ ਹੁੰਦਾ, ਚੱਲ ਪੈਂਦੇ ਨੇ ਕਹਿੰਦਾ ਕਿ ਮੋਟਰਸਾਈਕਲ ਚਲਾਉਣ। ਜੇ ਤੂੰ ਦਿਹਾੜੀਦਾਰ ਬੰਦਾ ਫਿਰ ਮੋਟਰਸਾਈਕਲ 'ਤੇ ਜ਼ਰੂਰ ਜਾਣਾ, ਸਾਈਕਲ 'ਤੇ ਜਾਇਆ ਕਰ। ਆਪਣਾ ਰੋਹਬ ਜਿਹਾ ਮਾਰਦਾ ਤੇ ਉਹ ਨੌਜਵਾਨ ਵਿਚਾਰਾ ਡਰ ਜਾਂਦਾ ਤੇ ਉਹਨੂੰ ਕਹਿੰਦਾ ਕਿ ਸਾਹਿਬ ਘੱਟ ਦੇ ਵਿੱਚ ਗੱਲਬਾਤ ਕਰ ਲਓ, ਮੇਰੇ ਕੋਲੇ ਸਿਰਫ ਦੋ ਸੌ ਰੁਪਈਆ, ਦੋ ਸੌ ਰੁਪਈਆ ਲੈ ਲਓ। ਪਰ ਜਿਹੜਾ ਬਲਕਾਰ ਸਿੰਘ ਹੁੰਦਾ ਉਹ ਮੋਟਰਸਾਈਕਲ ਤੋਂ ਨਾਲ ਹੀ ਉਤਰਿਆ ਹੁੰਦਾ। ਉਹ ਕਹਿੰਦਾ ਦੋ ਸੌ ਰੁਪਈਆ ਕਿਉਂ ਦੇਣਾ, ਤੇਰਾ ਕੀ ਕਸੂਰ ਆ? ਉਹ ਕਹਿੰਦਾ ਸਾਹਿਬ ਤੁਸੀਂ ਜਾਣ ਬੁੱਝ ਕੇ ਹਰਾਸ ਕਰ ਰਹੇ ਹੋ, ਥਾਣੇਦਾਰ ਰੈਂਕ ਦਾ ਜਿਹੜਾ ਬੰਦਾ ਗਾ ਉਹ ਚਲਾਨ ਨਹੀਂ ਕੱਟ ਸਕਦਾ, ਤੁਹਾਡੇ ਕੋਲੇ ਇੱਕ ਸੀਨੀਅਰ ਅਫਸਰ ਦਾ ਹੋਣਾ ਜ਼ਰੂਰੀ ਆ, ਫਿਰ ਹੀ ਉਹ ਚਲਾਨ ਕੱਟ ਸਕਦਾ, ਨਾਲੇ ਟਾਇਰ ਇੰਨੇ ਘਸੇ ਵੀ ਨਹੀਂ ਜਿੰਨਾ ਤੁਸੀਂ ਕਹਿ ਰਹੇ ਹੋਗੇ। ਥਾਣੇਦਾਰ ਆ ਜਿਹੜਾ ਉਹ ਇਹ ਸਮਝ ਜਾਂਦਾ ਵੀ ਇਹ ਨੌਜਵਾਨ ਆ ਜਿਹੜਾ ਜ਼ਿਆਦਾ ਹੀ ਮੈਨੂੰ ਕਾਨੂੰਨ ਪੜ੍ਹਾ ਰਿਹਾ। ਉਹਨੂੰ ਕਹਿੰਦਾ ਤੂੰ ਕੰਮ ਕਰ ਆਪਣਾ। ਕਹਿੰਦਾ ਜਦੋਂ ਮੋਟਰਸਾਈਕਲ ਵਾਲੇ ਨੂੰ ਦਿੱਕਤ ਨਹੀਂ ਹੈਗੀ ਤੂੰ ਕਿਉਂ ਬੋਲਦਾ? ਕਹਿੰਦਾ ਮੇਰਾ ਹੀ ਮੋਟਰਸਾਈਕਲ ਆ, ਮੇਰਾ ਹੀ ਭਾਈ ਆ ਇਹ। ਕਹਿੰਦਾ ਜੇ ਤੇਰਾ ਭਾਈ ਆ ਤੇ ਫਿਰ ਇਹ ਪੈਸੇ ਦੇਣ ਨੂੰ ਤਿਆਰ ਆ, ਤੂੰ ਤਾਂ ਚੰਗੀ ਪੋਚਵੀਂ ਪੱਗ ਬੰਨੀ ਹੋਈ ਆ ਤੇ ਭਰਾ ਤੇਰਾ ਦਿਹਾੜੀਆਂ ਕਰਦਾ, ਮੈਨੂੰ ਤੂੰ ਕਾਨੂੰਨ ਸਿਖਾਏਂਗਾ। ਉਹ ਕਹਿੰਦਾ ਮੈਨੂੰ ਕਾਨੂੰਨ ਦੀ ਜਾਣਕਾਰੀ ਆ ਥਾਣੇਦਾਰ ਸਾਹਿਬ, ਤੁਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਓ। ਉਹ ਆਪਣੇ ਸਿਪਾਹੀਆਂ ਨੂੰ ਕਹਿੰਦਾ ਚਲੋ ਇਹ, ਕਹਿੰਦਾ ਇਹਦੀ ਜ਼ਬਾਨ ਜ਼ਿਆਦਾ ਹੀ ਚੱਲਦੀ ਆ, ਇਹਨੂੰ ਲੈ ਕੇ ਚੱਲੋ ਥਾਣੇ। ਜਿਹੜਾ ਮੋਟਰਸਾਈਕਲ ਵਾਲਾ ਨੌਜਵਾਨ ਹੁੰਦਾ ਉਹ ਥਾਣੇਦਾਰ ਦੀਆਂ ਮਿੰਨਤਾਂ ਕਰਦਾ ਵੀ ਸਾਹਿਬ ਇੱਥੇ ਹੀ ਗੱਲ ਨਿਬੇੜ ਲਓ, ਮੈਂ ਤਾਂ ਦਿਹਾੜੀ 'ਤੇ ਜਾ ਰਿਹਾ ਸੀ। ਪਰ ਥਾਣੇਦਾਰ ਉਹਨਾਂ ਦੀ ਇੱਕ ਨਹੀਂ ਸੁਣਦਾ ਤੇ ਬਲਕਾਰ ਸਿੰਘ ਆ ਜਿਹੜਾ ਉਸ ਨੌਜਵਾਨ ਨੂੰ ਕਹਿੰਦਾ ਵੀ ਚੱਲ ਬੈਠ ਗੱਡੀ 'ਚ, ਤੂੰ ਡਰ ਨਾ। ਦੋਨੋਂ ਜਣੇ ਗੱਡੀ 'ਚ ਬਹਿ ਜਾਂਦੇ ਆ ਤੇ ਥਾਣੇਦਾਰ ਉਹਨਾਂ ਨੂੰ ਥਾਣੇ ਲੈ ਕੇ ਆ ਜਾਂਦਾ। ਥਾਣੇ ਲਿਆ ਕੇ ਉਹਨਾਂ ਨੂੰ ਇੱਕ ਵਾਰ ਅੰਦਰ ਸਲਾਖਾਂ ਦੇ ਪਿੱਛੇ ਜਿਹੜਾ ਕਰ ਦਿੱਤਾ ਜਾਂਦਾ, ਉਹਨਾਂ 'ਤੇ ਰੋਹਬ ਮਾਰਿਆ ਜਾਂਦਾ। ਜਿਹੜਾ ਦਿਹਾੜੀਦਾਰ ਨੌਜਵਾਨ ਹੁੰਦਾ ਉਹ ਦੂਜੇ ਨੂੰ ਕਹਿੰਦਾ ਕਿ ਬਲਕਾਰ ਸਿੰਘ ਨੂੰ ਵੀ ਵੀਰੇ ਕਾਹਨੂੰ ਹੈ ਨਾ ਇਹਨਾਂ ਦੇ ਝੰਜਟ ਪੈਣਾ ਸੀਗਾ, ਤੁਹਾਡੀ ਵੀ ਗੱਡੀ ਉੱਥੇ ਖੜ੍ਹੀ ਆ, ਤੁਸੀਂ ਵੀ ਟਾਈਮ ਨਾਲ ਵਿਹਲੇ ਹੁੰਦੇ, ਆਪਾਂ ਲੈ ਦੇ ਕੇ ਕਰ ਦਿੰਦੇ ਗੱਲ। ਉਹ ਕਹਿੰਦਾ ਤੂੰ ਕਿਉਂ ਡਰਦਾ, ਤੈਨੂੰ ਡਰਨ ਦੀ ਕੀ ਲੋੜ ਹੈਗੀ, ਚੁੱਪ ਕਰ ਤੂੰ, ਸਾਰੀ ਗੱਲ ਮੈਂ ਨਿਬੇੜੂ। ਤਾਂ ਥਾਣੇਦਾਰ ਆ ਕੇ ਕੁਰਸੀ 'ਤੇ ਪੈਰ ਰੱਖਦਾ ਤੇ ਉਹ ਥੱਲੇ ਬੈਠੇ ਹੁੰਦੇ ਆ, ਥੱਲੇ ਬਿਠਾਏ ਹੁੰਦੇ ਆ। ਉਹਨਾਂ ਨੂੰ ਕਹਿੰਦਾ ਤੁਹਾਨੂੰ ਪਤਾ ਨਹੀਂ ਤੁਸੀਂ ਕਿਹੜੇ ਥਾਣੇਦਾਰ ਨਾਲ ਪੰਗਾ ਲਿਆ ਗਾ, ਤੁਸੀਂ ਮੇਰੇ ਨਾਲ ਜ਼ਬਾਨ ਲੜਾਉਂਦੇ ਸੀ, ਜੇ ਤੁਸੀਂ ਪੰਜ ਸੌ ਦੇ ਕੇ ਕੰਮ ਨਿਬੇੜਿਆ ਹੁੰਦਾ ਤਾਂ ਆਹ ਨੌਬਤ ਨਾ ਆਉਂਦੀ।
ਬਲਕਾਰ ਸਿੰਘ ਕਹਿੰਦਾ, ਥਾਣੇਦਾਰ ਸਾਹਿਬ, ਤੁਸੀਂ ਜ਼ਿਆਦਾ ਵਧੀਕੀ ਕਰ ਰਹੇ ਹੋ। ਕਹਿੰਦਾ, ਓਏ ਤੂੰ ਮੈਨੂੰ ਕਾਨੂੰਨ ਸਿਖਾਏਂਗਾ? ਉਹ ਕਹਿੰਦਾ, ਕਾਨੂੰਨ ਤਾਂ ਮੈਂ ਸਿਖਾਉਣ ਜਾਣਦਾ, ਭਾਵੇਂ ਤੁਸੀਂ ਕਾਨੂੰਨ ਦੇ ਰਾਖੇ ਹੋ, ਪਰ ਜੇ ਤੁਸੀਂ ਕਾਨੂੰਨ ਦੀ ਗਲਤ ਵਰਤੋਂ ਕਰੋਗੇ, ਕਾਨੂੰਨ ਦਾ ਫਾਲਤੂ ਰੋਹਬ ਮਾਰੋਗੇ, ਤਾਂ ਇਹ ਕਾਨੂੰਨ ਤੁਹਾਡੇ ਵੀ ਖਿਲਾਫ ਹੋ ਸਕਦਾ। ਥਾਣੇਦਾਰ ਗੁਰਮੇਲ ਸਿੰਘ ਨੂੰ ਬੜਾ ਗੁੱਸਾ ਆਉਂਦਾ। ਉਹ ਕਹਿੰਦਾ, ਇਹ ਨੌਜਵਾਨ ਕੁਛ ਜ਼ਿਆਦਾ ਹੀ ਕਾਨੂੰਨ ਪੜ੍ਹਿਆ ਲੱਗਦਾ, ਮੈਂ ਦੱਸਦਾ ਇਹਨੂੰ ਵੀ ਕਾਨੂੰਨ ਕੀ ਹੁੰਦਾ ਗਾ। ਲਿਆਓ ਓਏ ਸਿਪਾਹੀਓ, ਪਾਓ ਇਹਨਾਂ 'ਤੇ ਚਿੱਟੇ ਦਾ ਪਰਚਾ, ਲਿਖੋ, ਕਰੋ ਦਰਜ ਮਾਮਲਾ ਵੀ ਇਹਨਾਂ ਤੋਂ ਸੌ ਗ੍ਰਾਮ ਚਿੱਟਾ ਬਰਾਮਦ ਹੋਇਆ। ਬਲਕਾਰ ਸਿੰਘ ਉੱਠ ਕੇ ਖੜ੍ਹਾ ਹੁੰਦਾ ਤੇ ਕਹਿੰਦਾ, ਥਾਣੇਦਾਰ ਸਾਹਿਬ, ਤੁਹਾਡੀਆਂ ਵਧੀਕੀਆਂ ਦੀ ਹੱਦ ਆ ਜਿਹੜੀ ਜ਼ਿਆਦਾ ਹੀ ਵੱਧਦੀ ਜਾ ਰਹੀ ਆ। ਗੁਰਮੇਲ ਸਿੰਘ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ। ਉਹ ਕੰਧ 'ਤੇ ਟੰਗਿਆ ਹੋਇਆ ਪਟਾ ਲਾਹੁੰਦਾ, ਆਪਣੇ ਹੱਥ 'ਚ ਫੜਦਾ। ਜਦੋਂ ਥਾਣੇਦਾਰ ਗੁਰਮੇਲ ਸਿੰਘ ਬਲਕਾਰ ਸਿੰਘ ਦੇ ਪਟਾ ਮਾਰਨ ਲੱਗਦਾ ਤਾਂ ਇੱਕ ਆਵਾਜ਼ ਆਉਂਦੀ ਆ। ਹੌਲਦਾਰ ਮੱਖਣ ਸਿੰਘ, ਜਿਹੜਾ ਕਿ ਬਹੁਤ ਬਜ਼ੁਰਗ ਸੀ, ਉਹ ਪਸੀਨੋ ਪਸੀਨੀ ਹੋਇਆ ਆਉਂਦਾ। ਉਹ ਸ਼ਾਇਦ ਬਲਕਾਰ ਸਿੰਘ ਨੂੰ ਪਛਾਣ ਗਿਆ ਸੀ, ਕਿਉਂਕਿ ਬਲਕਾਰ ਸਿੰਘ ਕੋਈ ਆਮ ਮੁੰਡਾ ਨਹੀਂ ਸੀ, ਉਹ ਇਸ ਜ਼ਿਲ੍ਹੇ ਦਾ ਨਵਾਂ ਨਿਯੁਕਤ ਹੋਇਆ ਐਸ ਪੀ ਸੀ ਤੇ ਪਿਛਲੇ ਦਿਨੀਂ ਨੋਟਿਸ ਬੋਰਡ 'ਤੇ ਲੱਗੀ ਐਸ ਪੀ ਬਲਕਾਰ ਸਿੰਘ ਦੀ ਫੋਟੋ ਮੱਖਣ ਸਿੰਘ ਨੇ ਵੇਖੀ ਸੀ। ਉਹ ਗੁਰਮੇਲ ਸਿੰਘ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਸਾਹਿਬ ਰੁਕੋ। ਇੱਕ ਵਾਰ ਤਾਂ ਗੁਰਮੇਲ ਸਿੰਘ ਰੁਕ ਜਾਂਦਾ ਤੇ ਜਦੋਂ ਮੱਖਣ ਸਿੰਘ ਇਹ ਕਹਿਣ ਦੀ ਕੋਸ਼ਿਸ਼ ਕਰਦਾ ਕਿ ਸਾਹਿਬ ਤੁਸੀਂ ਮੇਰੀ ਗੱਲ ਸੁਣੋ, ਤਾਂ ਬਲਕਾਰ ਸਿੰਘ ਮੱਖਣ ਸਿੰਘ ਨੂੰ ਇਸ਼ਾਰਾ ਕਰ ਦਿੰਦਾ ਤੇ ਉਹਨੂੰ ਚੁੱਪ ਰਹਿਣ ਲਈ ਕਹਿੰਦਾ। ਮੱਖਣ ਸਿੰਘ ਵੀ ਇਹ ਸਮਝ ਜਾਂਦਾ ਵੀ ਐਸ ਪੀ ਸਾਹਿਬ ਇਹ ਚਾਹੁੰਦੇ ਆ ਵੀ ਗੁਰਮੇਲ ਸਿੰਘ ਆਪਣੀਆਂ ਹੱਦਾਂ ਪਾਰ ਕਰੇ ਤਾਂ ਕਿ ਉਹਨੂੰ ਸਬਕ ਸਿਖਾਇਆ ਜਾ ਸਕੇ। ਮੱਖਣ ਸਿੰਘ ਪਸੀਨੋ ਪਸੀਨੀ ਹੋ ਜਾਂਦਾ। ਉਹ ਗੁਰਮੇਲ ਸਿੰਘ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰਦਾ, ਪਰ ਗੁਰਮੇਲ ਸਿੰਘ ਉਹਦੀ ਇੱਕ ਵੀ ਨਹੀਂ ਸੁਣਦਾ, ਜਿਸ ਕਰਕੇ ਉੱਥੇ ਮਾਹੌਲ ਆ ਜਿਹੜਾ ਸ਼ਾਂਤ ਹੋ ਜਾਂਦਾ। ਮੱਖਣ ਸਿੰਘ ਦੇ ਚਿਹਰੇ 'ਤੇ ਪਸੀਨਾ ਆਇਆ ਹੁੰਦਾ ਤੇ ਬਲਕਾਰ ਸਿੰਘ ਆ ਜਿਹੜਾ ਉਹ ਬਿਲਕੁਲ ਨਿਡਰ ਖੜ੍ਹਾ ਹੁੰਦਾ। ਜਿਹੜਾ ਦਿਹਾੜੀਦਾਰ ਮੁੰਡਾ ਹੁੰਦਾ ਮੋਟਰਸਾਈਕਲ ਵਾਲਾ, ਉਹ ਵੀ ਬਿਲਕੁਲ ਡਰਿਆ ਹੋਇਆ ਹੁੰਦਾ, ਪਰ ਥਾਣੇਦਾਰ ਗੁਰਮੇਲ ਸਿੰਘ ਦੀਆਂ ਅੱਖਾਂ ਵਿੱਚ ਹੰਕਾਰ ਝਲਕ ਰਿਹਾ ਹੁੰਦਾ ਤੇ ਉਹ ਬਲਕਾਰ ਸਿੰਘ ਨੂੰ ਕਹਿੰਦਾ ਵੀ ਤੂੰ ਦੱਸ ਮੈਨੂੰ ਕੀ ਕਾਨੂੰਨ ਸਿਖਾਏਂਗਾ? ਉਹ ਕਹਿੰਦਾ ਕਿ ਇੱਕ ਮਿੰਟ ਰੁਕੋ, ਤੁਸੀਂ ਮੈਨੂੰ ਇਹ ਦੱਸੋ ਵੀ ਲੈ ਦੇ ਕੇ ਕੰਮ ਨਿਬੇੜੋ, ਤੁਸੀਂ ਕਾਹਨੂੰ ਝੰਜਟ 'ਚ ਪੈਂਦੇ ਹੋ, ਕਿੰਨੇ ਰੁਪਏ ਤੁਹਾਨੂੰ ਦੇਵਾਂ? ਇਹ ਗੱਲ ਸੁਣ ਕੇ ਥਾਣੇਦਾਰ ਗੁਰਮੇਲ ਸਿੰਘ ਦੇ ਚਿਹਰੇ 'ਤੇ ਚਮਕ ਆ ਜਾਂਦੀ ਹੈ ਤੇ ਉਹ ਮੁਸਕਰਾਉਣ ਲੱਗਦਾ, ਕਹਿੰਦਾ ਜੀ ਪਹਿਲਾਂ ਹੀ ਇਸ ਗੱਲ 'ਤੇ ਆ ਜਾਂਦਾ, ਨਾਲੇ ਤੈਨੂੰ ਪਤਾ ਨਹੀਂ ਸਰਕਾਰੀ ਰੇਟ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ, ਦੱਸ ਪੰਜਾਹ ਹਜ਼ਾਰ ਰੁਪਈਆ ਦੇਵੇਂਗਾ? ਉਹ ਕਹਿੰਦਾ ਕਿ ਸਰ ਪੰਜਾਹ ਹਜ਼ਾਰ ਤਾਂ ਨਹੀਂ, ਵੀਹ ਕੁ ਹਜ਼ਾਰ 'ਚ ਗੱਲ ਕਰ ਲਓ। ਕਹਿੰਦਾ ਦੇਖ ਉੱਥੇ ਤਾਂ ਤੇਰਾ ਪੰਜ ਸੌ ਰੁਪਏ 'ਚ ਕੰਮ ਨਿਬੜਦਾ ਸੀ, ਪਰ ਤੂੰ ਸਾਡੀ ਭਕਾਈ ਕਰਾਈ, ਦੇਖ ਅਸੀਂ ਤੈਨੂੰ ਲੈ ਕੇ ਥਾਣੇ ਆਏ, ਸਾਡੇ ਹੋਰ ਮੁਰਗੇ ਉੱਥੋਂ ਨਿਕਲ ਗਏ ਹੋਣਗੇ, ਇਸ ਕਰਕੇ ਵੀਹ ਹਜ਼ਾਰ ਤਾਂ ਘੱਟ ਆ, ਚਿੱਟੇ ਦਾ ਪਰਚਾ ਪਾਵਾਂ ਕਿ ਪੰਜਾਹ ਹਜ਼ਾਰ ਦੇਵੇਂਗਾ? ਉਹ ਕਹਿੰਦਾ ਵੀ ਪੰਜਾਹ ਹਜ਼ਾਰ ਹੁਣ ਫਿਰ ਮੇਰੇ ਕੋਲ ਹੈ ਨਹੀਂ, ਮੈਨੂੰ ਇੱਕ ਫੋਨ ਕਰਨ ਦਿਓ, ਮੈਂ ਫੋਨ ਕਰਕੇ ਪੈਸੇ ਮੰਗਵਾ ਲੈਂਦਾ। ਉਹ ਕਹਿੰਦਾ ਚੱਲ ਫੋਨ ਤਾਂ ਕਰ ਲਾ, ਪਰ ਫੋਨ ਹੈਂਡ ਫਰੀ ਹੋਵੇ।
ਤਾਂ ਬਲਕਾਰ ਸਿੰਘ ਥਾਣੇਦਾਰ ਦਾ ਹੀ ਫੋਨ ਫੜ ਕੇ ਫੋਨ ਇੱਕ ਨੰਬਰ ਡਾਇਲ ਕਰਦਾ ਤੇ ਫੋਨ ਨੂੰ ਹੈਂਡ ਫਰੀ ਕਰ ਲੈਂਦਾ। ਉਸ ਕਮਰੇ ਦੇ ਵਿੱਚ ਕਿਸੇ ਦੀ ਆਵਾਜ਼ ਨਹੀਂ ਆ ਰਹੀ ਹੁੰਦੀ, ਕਿਸੇ ਦੇ ਸਾਹ ਦੀ ਸਾਹ ਲੈਣ ਦੀ ਆਵਾਜ਼ ਵੀ ਨਹੀਂ ਆ ਰਹੀ ਹੁੰਦੀ। ਫੋਨ ਦੀ ਰਿੰਗ ਸੁਣ ਰਹੀ ਹੁੰਦੀ ਆ ਸਾਰਿਆਂ ਨੂੰ। ਅੱਗੋਂ ਫੋਨ ਚੁੱਕਿਆ ਜਾਂਦਾ ਤੇ ਆਵਾਜ਼ ਆਉਂਦੀ ਆ, ਡੀ ਐਸ ਪੀ ਹਰਮੇਲ ਸਿੰਘ। ਇਹ ਗੱਲ ਸੁਣ ਕੇ ਗੁਰਮੇਲ ਸਿੰਘ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ। ਬਲਕਾਰ ਸਿੰਘ ਬੋਲਣਾ ਸ਼ੁਰੂ ਕਰਦਾ, ਕਹਿੰਦਾ, hello sir, S P Balkar Singh ਗੱਲ ਕਰ ਰਿਹਾ। ਤੁਹਾਡੇ ਥਾਣੇ ਦਾ ਥਾਣੇਦਾਰ ਥਾਣੇਦਾਰ ਗੁਰਮੇਲ ਸਿੰਘ ਮੇਰੇ ਤੋਂ ਰਿਸ਼ਵਤ ਦੀ ਮੰਗ ਕਰ ਰਿਹਾ ਤੇ ਨਹੀਂ ਮੇਰੇ ਤੇ ਝੂਠਾ ਪਰਚਾ ਪਾਉਣ ਦੀ ਗੱਲ ਕਰ ਰਿਹਾ। ਇਹ ਗੱਲ ਸੁਣ ਕੇ ਡੀ ਐਸ ਪੀ ਹਰਮੇਲ ਸਿੰਘ ਉਸੇ ਵਕਤ ਕਹਿੰਦੇ ਆ ਕਿ ਮੇਰੇ ਇਲਾਕੇ ਦੇ ਵਿੱਚ ਅਜਿਹੇ ਥਾਣੇਦਾਰ ਦੀ ਕੋਈ ਲੋੜ ਨਹੀਂ, ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਐਸ ਪੀ ਸਾਹਿਬ, ਤੁਸੀਂ ਤਾਂ ਅੱਜ ਜੁਆਇਨ ਕਰਨਾ ਸੀ, ਤੁਸੀਂ ਰਾਹ 'ਚ ਕਿਹੜੇ ਚੱਕਰ 'ਚ ਫਸ ਗਏ ਆ? ਮੈਂ ਮਾਫੀ ਮੰਗਦਾ ਕਿ ਮੇਰੇ ਇਸ ਕੁਰਸੀ 'ਤੇ ਬੈਠਿਆਂ ਥਾਣੇਦਾਰ ਦੀ ਇੰਨੀ ਹਿੰਮਤ ਕਿ ਕਿਸੇ ਬੇਕਸੂਰ ਤੋਂ ਪੈਸੇ ਮੰਗੇ। ਜਦੋਂ ਇਹ ਗੱਲ ਹੋ ਜਾਂਦੀ ਆ, ਫੋਨ ਕੱਟਿਆ ਜਾਂਦਾ, ਤਾਂ ਗੁਰਮੇਲ ਸਿੰਘ ਨੂੰ ਇਹ ਸਮਝ ਨਹੀਂ ਆ ਰਿਹਾ ਹੁੰਦਾ ਵੀ ਮੈਂ ਕੀ ਕਰਾਂ। ਗੁਰਮੇਲ ਸਿੰਘ ਬਲਕਾਰ ਸਿੰਘ ਦੇ ਪੈਰ ਫੜ ਲੈਂਦਾ ਤੇ ਉਹਨੂੰ ਕਹਿੰਦਾ ਕਿ ਸਰ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਬਲਕਾਰ ਸਿੰਘ ਗੁਰਮੇਲ ਸਿੰਘ ਨੂੰ ਕਹਿੰਦਾ ਕਿ ਗਲਤੀ ਤਾਂ ਤੇਰੇ ਤੋਂ ਹੋਈ ਆ, ਬਹੁਤ ਵੱਡੀ ਹੋਈ ਆ, ਗਲਤੀ ਨਹੀਂ ਗੁਨਾਹ ਹੋਇਆ, ਪਰ ਇਹ ਮਾਫੀ ਦੇ ਲਾਇਕ ਨਹੀਂ, ਮੈਂ ਤੈਨੂੰ ਮਾਫ ਨਹੀਂ ਕਰ ਸਕਦਾ, ਕਿਉਂਕਿ ਤੂੰ ਕਾਨੂੰਨ ਦੀਆਂ ਹੱਦਾਂ ਪਾਰ ਕੀਤੀਆਂ ਨੇ। ਜੇ ਤੇਰੇ ਹੱਥ ਦੇ ਵਿੱਚ ਥੋੜ੍ਹੀ ਜਿਹੀ ਪਾਵਰ ਆ, ਜੇ ਤੂੰ ਇਸ ਪਾਵਰ ਨੂੰ ਗਰੀਬਾਂ ਦੇ ਲੇਖੇ ਲਾਵੇਂ, ਗਰੀਬਾਂ ਦੀ ਮਦਦ ਕਰੇ, ਕਾਨੂੰਨ ਦੀ ਪਾਲਣਾ ਕਰੇ, ਲੋਕਾਂ ਨੂੰ ਇਮਾਨਦਾਰੀ ਨਾਲ ਜੀਣਾ ਸਿਖਾਵੇਂ, ਤਾਂ ਹੀ ਤੂੰ ਕਾਨੂੰਨ ਦਾ ਰਾਖਾ। ਪਰ ਤੂੰ ਤਾਂ ਭੋਲੇ ਭਾਲੇ ਗਰੀਬ ਲੋਕਾਂ ਨੂੰ ਡਰਾ ਧਮਕਾ ਕੇ ਝੂਠੇ ਪਰਚੇ ਪਾਉਣ ਦੀਆਂ ਗੱਲਾਂ ਕਰਕੇ ਉਹਨਾਂ ਤੋਂ ਰਿਸ਼ਵਤ ਲੈਂਦਾ। ਤੂੰ ਸਰਕਾਰ ਦਾ ਇੱਕ ਕਰਮਚਾਰੀ ਆ ਤੇ ਜੇ ਤੂੰ ਇੱਥੇ ਆ ਕੇ ਕੰਮ ਕਰਦਾ, ਡਿਊਟੀ ਕਰਦਾ, ਤਾਂ ਉਹਦੇ ਬਦਲੇ ਤੈਨੂੰ ਤਨਖਾਹ ਮਿਲਦੀ ਆ। ਇੱਕ ਲੱਖ ਰੁਪਇਆ ਤਨਖਾਹ ਲੈਣ ਵਾਲਾ ਬੰਦਾ ਪੰਜ ਸੌ ਰੁਪਏ ਦਿਹਾੜੀਦਾਰ ਬੰਦੇ ਤੋਂ ਰਿਸ਼ਵਤ ਮੰਗਦਾ, ਬੜੀ ਸ਼ਰਮ ਦੀ ਗੱਲ ਆ। ਮੈਂ ਜਿਸ ਦਿਨ ਜੁਆਇਨ ਕਰਨਾ ਸੀ, ਅੱਜ ਮੈਂ ਜੁਆਇਨ ਕਰਨਾ ਸੀ, ਪਹਿਲੇ ਹੀ ਦਿਨ ਜਿਹੜੇ ਮਹਿਕਮੇ 'ਚ ਮੈਂ ਜੁਆਇਨ ਕਰਨਾ ਸੀ, ਉਸੇ ਮਹਿਕਮੇ ਦਾ ਇੱਕ ਬੰਦਾ ਮੈਨੂੰ ਰਿਸ਼ਵਤ ਲੈਂਦਾ ਦਿਸ ਰਿਹਾ, ਮੇਰੇ ਤੋਂ ਹੀ ਉਹ ਰਿਸ਼ਵਤ ਮੰਗ ਰਿਹਾ, ਮੈਨੂੰ ਹੀ ਉਹ ਡਰਾ ਰਿਹਾ, ਤੇ ਇਸ ਮਹਿਕਮੇ ਬਾਰੇ ਮੇਰੇ ਵਿਚਾਰ ਕੀ ਬਣਨਗੇ? ਮੈਂ ਲੋਕਾਂ ਤੋਂ ਸੁਣਦਾ ਹੁੰਦਾ ਸੀ ਕਿ ਪੁਲਿਸ ਵਾਲੇ ਰਿਸ਼ਵਤ ਲੈਂਦੇ ਆ, ਪਰ ਮੈਨੂੰ ਇਹ ਲੱਗਦਾ ਸੀ ਕਿ ਸ਼ਾਇਦ ਲੋਕ ਗਲਤ ਨੇ, ਪਰ ਲੋਕ ਗਲਤ ਨਹੀਂ ਹੈਗੇ। ਸਾਡੇ ਲੋਕ ਭੋਲੇ ਭਾਲੇ ਜਿਹੜੇ ਕਿ ਇਹਨਾਂ ਝੰਜਟਾਂ ਦੇ ਵਿੱਚ ਫਸਣ ਦੀ ਬਜਾਏ ਉਹਨਾਂ ਨੂੰ ਕਾਨੂੰਨ ਦੀ ਜਾਣਕਾਰੀ ਨਹੀਂ ਹੁੰਦੀ, ਇਸ ਕਰਕੇ ਉਹ ਰਿਸ਼ਵਤ ਦੇਣਾ ਹੀ ਜ਼ਰੂਰੀ ਸਮਝਦੇ ਨੇ। ਅਤੇ ਜਿਹੜਾ ਨੌਜਵਾਨ ਮੋਟਰਸਾਈਕਲ 'ਤੇ ਬਲਕਾਰ ਸਿੰਘ ਨੂੰ ਲੈ ਕੇ ਆਇਆ ਸੀ, ਉਹ ਵੀ ਹੈਰਾਨ ਹੋ ਜਾਂਦਾ, ਬਲਕਾਰ ਸਿੰਘ ਵੱਲ ਵੇਖਦਾ ਅਤੇ ਕਹਿੰਦਾ ਕਿ ਮੈਂ ਐਡੇ ਵੱਡੇ ਆਫਿਸਰ ਨੂੰ ਲਿਫਟ ਦਿੱਤੀ ਆਪਣੇ ਮੋਟਰਸਾਈਕਲ 'ਤੇ। ਤਾਂ ਫਿਰ ਬਲਕਾਰ ਸਿੰਘ ਆ ਜਿਹੜਾ ਉਸ ਦਿਹਾੜੀਦਾਰ ਨੌਜਵਾਨ ਨੂੰ ਦੱਸਦਾ ਕਿ ਮੈਂ ਅੱਜ ਹੀ ਐਸ ਪੀ ਜੁਆਇਨ ਕਰਨਾ ਸੀ ਅਤੇ ਮੈਂ ਆਪਣੇ ਮਾਤਾ ਪਿਤਾ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਪਰ ਰਸਤੇ ਦੇ ਵਿੱਚ ਮੇਰੀ ਗੱਡੀ ਖਰਾਬ ਹੋਈ ਅਤੇ ਇਹ ਬਹੁਤ ਸੋਹਣਾ ਇਤਫਾਕ ਬਣਿਆ। ਜੇ ਮੇਰੀ ਗੱਡੀ ਨਾ ਵੀ ਖਰਾਬ ਹੁੰਦੀ, ਫਿਰ ਵੀ ਇਸ ਥਾਣੇਦਾਰ ਨੇ ਮੈਨੂੰ ਰੋਕਣਾ ਸੀ, ਪਰ ਇਹ ਗੱਲ ਵਧੀਆ ਹੋਈ ਕਿ ਮੈਂ ਤੇਰੇ ਮੋਟਰਸਾਈਕਲ 'ਤੇ ਆਇਆ। ਤੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਜੇ ਅਸੀਂ ਸਹੀ ਹਾਂ, ਜੇ ਅਸੀਂ ਕਾਨੂੰਨ ਦੀ ਪਾਲਣਾ ਕਰ ਰਹੇ ਹਾਂ, ਤਾਂ ਸਾਡੇ ਮੂਹਰੇ ਥਾਣੇਦਾਰ ਕੀ, ਭਾਵੇਂ ਡੀ ਐਸ ਪੀ ਸਾਹਿਬ ਹੋਣ, ਭਾਵੇਂ ਡੀ ਸੀ ਸਾਹਿਬ ਹੋਣ, ਸਾਨੂੰ ਡਰਨ ਦੀ ਲੋੜ ਨਹੀਂ, ਅਸੀਂ ਬੇਝਿਜਕ ਆਪਣੀ ਗੱਲ ਰੱਖ ਸਕਦੇ ਹਾਂ। ਪਰ ਇਹਨਾਂ ਕਾਨੂੰਨ ਦੇ ਰਾਖਿਆਂ ਨੇ ਸਾਡੇ ਸਮਾਜ ਦੇ ਲੋਕਾਂ ਦੇ ਵਿੱਚ ਡਰ ਹੀ ਇੰਨਾ ਪੈਦਾ ਕੀਤਾ ਕਿ ਲੋਕ ਇਹਨਾਂ ਨਾਲ ਉਲਝਣ ਦੀ ਬਜਾਏ ਇਹਨਾਂ ਨੂੰ ਪੰਜ ਸੌ ਰੁਪਏ ਦਾ ਨੋਟ ਦੇਣਾ ਹੀ ਠੀਕ ਸਮਝਦੇ ਨੇ। ਤਾਂ ਬਲਕਾਰ ਸਿੰਘ ਆ ਜਿਹੜਾ ਉਹ ਥਾਣੇਦਾਰ ਗੁਰਮੇਲ ਸਿੰਘ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦਾ। ਉਹ ਉਹਦੇ ਖਿਲਾਫ ਧੋਖਾਧੜੀ ਚਾਰ ਸੌ ਵੀਹ ਅਤੇ ਰਿਸ਼ਵਤ ਲੈਣ ਦਾ ਮਾਮਲਾ ਦਰਜ ਕਰਾਉਂਦਾ। ਭਾਵੇਂ ਕਿ ਗੁਰਮੇਲ ਸਿੰਘ ਬਲਕਾਰ ਸਿੰਘ ਦੇ ਪੈਰੀਂ ਡਿੱਗ ਕੇ ਮਾਫੀਆਂ ਮੰਗਦਾ ਅਤੇ ਕਹਿੰਦਾ, ਅੱਗੇ ਤੋਂ ਮੈਂ ਅਜਿਹਾ ਕੁਛ ਨਹੀਂ ਕਰੂੰਗਾ। ਤਾਂ ਬਲਕਾਰ ਸਿੰਘ ਕਹਿੰਦਾ ਕਿ ਨਹੀਂ, ਜੇ ਤੈਨੂੰ ਅੱਜ ਸਜ਼ਾ ਨਾ ਮਿਲੀ ਤਾਂ ਆਸੇ-ਪਾਸੇ ਦੇ ਥਾਣੇਦਾਰਾਂ ਨੂੰ, ਸਿਪਾਹੀਆਂ ਨੂੰ, ਜਿਹੜੇ ਵੀ ਭਾਵੇਂ ਅਫਸਰ ਨੇ, ਉਹਨਾਂ ਨੂੰ ਸਬਕ ਕੀ ਮਿਲੂਗਾ? ਮੈਂ ਇਸ ਇਲਾਕੇ ਦੇ ਵਿੱਚ ਕਦੇ ਵੀ ਕਿਸੇ ਗਰੀਬ ਦੇ ਨਾਲ ਧੱਕਾ ਨਹੀਂ ਹੋਣ ਦਿਆਂਗਾ ਅਤੇ ਜੇ ਮੈਂ ਤੇਰੇ ਖਿਲਾਫ ਕਾਰਵਾਈ ਨਾ ਕੀਤੀ ਤਾਂ ਤੇਰੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਥਾਣੇਦਾਰਾਂ ਨੂੰ ਰਿਸ਼ਵਤ ਲੈਣ ਦੀ ਸ਼ੈਅ ਮਿਲ ਜੂਗੀ। ਇਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਮੈਂ ਤੈਨੂੰ ਮਾਫ ਕਰਾਂ। ਫਿਰ ਉਸ ਥਾਣੇਦਾਰ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਅਤੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਂਦਾ। ਫਿਰ ਕੇਸ ਚੱਲਦਾ ਅਤੇ ਦੋ ਤਿੰਨ ਮਹੀਨਿਆਂ ਬਾਅਦ ਥਾਣੇਦਾਰ ਗੁਰਮੇਲ ਸਿੰਘ ਨੂੰ ਪੰਜ ਸਾਲ ਦੀ ਸਜ਼ਾ ਅਤੇ ਦੋ ਲੱਖ ਰੁਪਏ ਦਾ ਜੁਰਮਾਨਾ ਲਾਇਆ ਜਾਂਦਾ। ਐਸ ਪੀ ਬਲਕਾਰ ਸਿੰਘ ਆਪਣੇ ਘਰ ਜਾਂਦਾ, ਆਪਣੇ ਮਾਂ ਪਿਓ ਨੂੰ ਉਸੇ ਟਾਈਮ ਉਸ ਦਿਨ ਮਿਲਦਾ ਅਤੇ ਉਸ ਤੋਂ ਬਾਅਦ ਆਪਣੇ ਹੀ ਸ਼ਹਿਰ ਦੇ ਵਿੱਚ as a S P join ਕਰਦਾ। ਅਤੇ ਐਸ ਪੀ ਬਲਕਾਰ ਸਿੰਘ ਦੇ ਹੁੰਦਿਆਂ ਕਿਸੇ ਵੀ ਪੁਲਿਸ ਮੁਲਾਜ਼ਮ ਦੀ ਇਹ ਹਿੰਮਤ ਨਹੀਂ ਪੈਂਦੀ ਸੀ ਕਿ ਉਹ ਕਿਸੇ ਤੋਂ ਰਿਸ਼ਵਤ ਮੰਗ ਸਕੇ। ਐਸ ਪੀ ਬਲਕਾਰ ਸਿੰਘ ਦੀ ਇਮਾਨਦਾਰੀ ਦੇ ਚਰਚੇ ਆਸੇ-ਪਾਸੇ ਦੇ ਸਾਰੇ ਇਲਾਕਿਆਂ ਦੇ ਵਿੱਚ ਹੁੰਦੇ ਸੀ ਅਤੇ ਲੋਕ ਐਸ ਪੀ ਬਲਕਾਰ ਸਿੰਘ ਨੂੰ ਦੁਆਵਾਂ ਦਿੰਦੇ ਸੀ ਕਿ ਐਸ ਪੀ ਹੋਵੇ ਤਾਂ ਇਹੋ ਜਿਹਾ ਜਿਹਦੇ ਕੋਲ ਅਸੀਂ ਬੇਝਿਜਕ ਆਪਣੀ ਗੱਲ ਰੱਖ ਸਕੀਏ ਅਤੇ ਕਾਨੂੰਨ ਦੇ ਰਾਖੇ ਜਿਹੜੇ ਕਿ ਲੋਕਾਂ ਦਾ ਖੂਨ ਚੂਸਦੇ ਆ, ਉਹਨਾਂ ਦੇ ਖਿਲਾਫ ਆਪਣੀ ਸ਼ਿਕਾਇਤ ਦਰਜ ਕਰਵਾ ਸਕੀਏ।
ਹਾਂਜੀ ਦੋਸਤੋ, ਸਾਨੂੰ ਇਹ ਪਤਾ ਕਿ ਸਾਡੇ ਲੋਕ ਆ ਜਿਹੜੇ ਉਹ ਇੰਨੇ ਭੋਲੇ ਭਾਲੇ ਤੇ ਡਰਪੋਕ ਹੁੰਦੇ ਆ ਵੀ ਪੁਲਿਸ ਦੇ ਨਾਂ ਤੋਂ ਹੀ ਡਰ ਜਾਂਦੇ ਆ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਬਹੁਤ ਸਾਰੇ ਪੁਲਿਸ ਵਾਲੇ ਆ ਜਿਹੜੇ ਬਹੁਤ ਇਮਾਨਦਾਰ ਹੁੰਦੇ ਆ, ਪਰ ਜ਼ਿਆਦਾਤਰ ਪੁਲਿਸ ਵਾਲੇ ਰਿਸ਼ਵਤ ਲੈਂਦੇ ਆ। ਇਸ ਗੱਲ ਦੇ ਵਿੱਚ ਕੋਈ ਵੀ ਝੂਠ ਨਹੀਂ। ਇਹ ਰਿਸ਼ਵਤ ਦਾ ਪੈਸਾ ਕਿਤੇ ਨਾ ਕਿਤੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਖਰਾਬ ਜ਼ਰੂਰ ਕਰਦਾ। ਜਿਹੜਾ ਬੰਦਾ ਇਹ ਗੱਲ ਸਮਝਦਾ, ਉਹ ਕਦੇ ਵੀ ਰਿਸ਼ਵਤ ਨਹੀਂ ਲੈਂਦਾ। ਪਰ ਆਮ ਲੋਕਾਂ ਨੂੰ ਵੀ ਇਸ ਕਹਾਣੀ ਦੇ ਜ਼ਰੀਏ ਮੇਰੀ ਇਹ ਅਪੀਲ ਆ ਕਿ ਜੇ ਤੁਸੀਂ ਸਹੀ ਕਾਨੂੰਨ ਦੀ ਪਾਲਣਾ ਕਰ ਰਹੇ ਹੋ ਤਾਂ ਤੁਹਾਨੂੰ ਰਿਸ਼ਵਤ ਦੇਣ ਦੀ ਕੋਈ ਲੋੜ ਨਹੀਂ। ਪਰ ਕਈ ਵਾਰੀ ਅਸੀਂ ਖੁਦ ਗਲਤ ਹੁੰਦੇ ਹਾਂ ਅਤੇ ਅਸੀਂ ਦੋ ਹਜ਼ਾਰ ਰੁਪਏ ਦਾ ਚਲਾਨ ਭਰਨ ਦੀ ਬਜਾਏ ਅਸੀਂ ਪੰਜ ਸੌ ਰੁਪਏ ਰਿਸ਼ਵਤ ਦੇ ਕੇ ਹੀ ਖਹਿੜਾ ਛੁਡਾਉਣਾ ਚਾਹੁੰਦੇ ਹੁੰਦੇ ਹਾਂ। ਜੇ ਅਸੀਂ ਕਾਨੂੰਨ ਦੀ ਸਹੀ ਪਾਲਣਾ ਕਰੀਏ ਅਤੇ ਸਾਡੇ ਕਾਨੂੰਨ ਦੇ ਰਾਖੇ ਰਿਸ਼ਵਤ ਲੈਣ ਦੀ ਬਜਾਏ ਚਲਾਨ ਕੱਟ ਦੇਣ ਜਿੱਥੇ ਬੰਦਾ ਗਲਤ ਹੁੰਦਾ, ਤਾਂ ਸ਼ਾਇਦ ਸਾਡੇ ਵਰਗੇ ਲੋਕ ਆ ਜਿਹੜੇ ਉਹ ਨਿਯਮਾਂ ਦੀ ਪਾਲਣਾ ਜ਼ਰੂਰ ਕਰਨਗੇ। ਕਿਵੇਂ ਲੱਗੀ ਤੁਹਾਨੂੰ ਐਸ ਪੀ ਬਲਕਾਰ ਸਿੰਘ ਦੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।